ਬਿਲਾਵਲ ਮਹੱਲਾ ਪੰਜਵਾ। ਅਹੰ ਬੁੱਧ ਪਰ ਬਾਦ ਨੀਤ।
ਹਜ਼ੂਰ ਫਰਮਾਉਂਦੇ, ਜਿਹੜੀ ਹੰਕਾਰ ਵਾਲੀ ਬੁੱਧੀ ਹੈ ਨਾ ਪੁਰਖ ਦੇ ਅੰਦਰ ਕਿ ਮੇਰੇ ਵਰਗੀ ਅਕਲ ਨਹੀਂ ਕਿਸੇ ਦੀ, ਮੇਰੇ ਵਰਗਾ ਸਿਆਣਾ ਕੋਈ ਨਹੀਂ। ਅਹੰ ਬੁੱਧ
ਪਰ ਬਾਦ ਨੀਤ।
ਪਰ ਵਿਸ਼ੇਸ਼ ਕਰਕੇ ਬਾਤ ਝਗੜੇ ਹੀ ਕਰਦੇ ਰਹਿਣਾ, ਨੀਤੀ ਵਿੱਚ ਪੈ ਕੇ ਹਰ ਇੱਕ ਦੇ ਪਾਂਬਰਪੁਣੇ ਨਾਲ ਝਗੜਿਆਂ 'ਚ ਹੀ ਪਿਆ ਰਹਿਣਾ ਹਰ ਵਕਤ।
ਲੋਭ ਰਸਨਾ ਸਾਦ।
ਅਤੇ ਲੋਭ ਜੋੜਨ ਦਾ ਹੋਣਾ, ਜ਼ਬਾਨ ਹਰ ਵਕਤ ਵੇਖ ਕੇ ਪਦਾਰਥਾਂ ਨੂੰ ਪਾਣੀ ਮੂੰਹ 'ਚੋਂ ਡਿੱਗਣ ਲੱਗ ਜਾਣਾ, ਜ਼ਬਾਨ 'ਚ ਸਵਾਦਾਂ 'ਚ ਲੱਗੀ ਰਹਿੰਦੀ ਹੈ ਹਰ ਵਕਤ।
ਲਪਟ ਕਪਟ ਗ੍ਰਹਿ ਬੇਧਿਆ।
ਇਸ ਪ੍ਰਕਾਰ ਕਪਟ ਛਲ ਦੇ ਵਿੱਚ ਹਰ ਵਕਤ ਲਪਟਿਆ ਰਹਿੰਦਾ। ਛਲ ਦੇ ਨਾਲ ਕਦੇ ਕਿਸੇ ਨੂੰ ਲਪੇਟ ਲਿਆ, ਕਿਸੇ ਦਾ ਧਨ ਲਪੇਟ ਲਿਆ, ਕਦੇ ਕਿਸੇ ਨੂੰ ਖੋਹ ਲਿਆ, ਫਿਰ ਕਪਟ ਕਰਕੇ ਬੜੀਆਂ ਲਪਟਾਂ ਸੋਚਦਾ ਕਿ ਮੇਰੇ ਵਰਗਾ ਸਿਆਣਾ ਕੋਈ ਹੈ ਹੀ ਨਹੀਂ, ਕਿਉਂਕਿ ਮੈਂ 420 ਕਰਨ ਜਾਣਦਾ, ਮੈਂ ਵੇਖ ਲਿਆ ਹੈ ਛਲ ਲਿਆ ਕਿ ਨਾ ਫਲਾਣੇ ਨੂੰ, ਮੇਰੀ ਨੀਤੀ ਨੂੰ ਕੌਣ ਸਮਝ ਸਕਦਾ। ਇਉਂ ਕਪਟ ਕਰਨ ਦੀਆਂ ਲਪਟਾਂ 'ਚ ਪਿਆ ਸਵਾਜ ਵਿੱਚ, ਲਪਟ ਕਪਟ ਫਸਿਆ ਹੋਇਆ ਕਪਟ ਕਰਨ ਵਿੱਚ,
ਗ੍ਰਹਿ ਬੇਧਿਆ।
ਘਰ ਦੇ ਧੰਦਿਆਂ 'ਚ ਬੰਨ੍ਹਿਆ ਹੋਇਆ, ਸਰੀਰ ਰੂਪੀ ਘਰ 'ਚ ਬੱਝਿਆ ਹੋਇਆ ਬੰਨ੍ਹਿਆ ਹੋਇਆ ਹੈ।
ਮਿਥਿਆ ਵਿਖਿਆਦ।
ਮਿਥਿਆ ਜਿਹੜੇ ਅਣਹੋਏ ਪ੍ਰਤੀਤ ਹੁੰਦੇ ਨੇ ਵਿਸ਼ਿਆਂ ਆਦਿਕ ਪਦਾਰਥ, ਉਹਨਾਂ ਨੂੰ ਅਦਨ ਕਰਦਾ ਖਾਂਦਾ ਰਹਿੰਦਾ, ਵਿਖਿਆ ਦਾ ਆਦਿ ਖਾਧਾ ਹੋਇਆ ਹੈ, ਇਸ ਪ੍ਰਕਾਰ ਵਿਸ਼ਿਆਂ ਆਦਿਕਾਂ 'ਚ ਫਸਿਆ ਹੋਇਆ ਹੈ।
ਐਸੀ ਪੇਖੀ ਨੇਤਰ ਮੈਂ।
ਅਹੀ ਜੀ ਦ੍ਰਿਸ਼ਟੀ ਨਾਲ ਅਸੀਂ ਨੇਤਰਾਂ ਨਾਲ ਵੇਖੀ ਹੈ ਸ੍ਰਿਸ਼ਟੀ।
ਪੂਰੇ ਗੁਰ ਪ੍ਰਸਾਦ।
ਇਹ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦਾ ਸਦਕਾ ਹੈ, ਉਹਨਾਂ ਦੀ ਕਿਰਪਾ ਕਰਕੇ
ਰਾਜ ਮਿਲਖ ਧਨ ਜੋਬਨਾ।
ਜਿਹੜਾ ਰਾਜ ਵਿੱਚ ਲੋਕ ਫਸੇ ਹੋਏ ਹੈ, ਮਿਲਖ ਜਗੀਰਾਂ 'ਚ ਫਸੇ ਹੋਏ ਹੈ, ਧਨ ਰੋਕੜੀ ਵਿੱਚ ਫਸੇ ਹੋਏ ਹੈ, ਜਵਾਨੀ ਦੇ ਵਿੱਚ ਸੁੱਖ ਭੋਗਣ 'ਚ ਲੱਗੇ ਹੋਏ ਹੈ।
ਨਾਮੈ ਬਿਨ ਬਾਦ।
ਜੇ ਅੰਮ੍ਰਿਤ ਨਾਮ ਨਹੀਂ, ਜੇ ਪਰਮੇਸ਼ਰ ਦਾ ਨਾਮ ਹੈ ਤਾਂ ਰਾਜ ਵੀ ਸੋਭਨੀਕ ਹੈ, ਜਗੀਰਾਂ ਵੀ ਸਫਲੀਆਂ ਹਨ, ਜਵਾਨੀ ਵੀ ਸਫਲੀ ਹੈ ਉਹਨਾਂ ਦੀ। ਅੱਗੇ ਨਾਮੈ ਬਿਨ ਬਾਦ, ਜੇ ਮਹਾਰਾਜ ਦੇ ਨਾਮ ਤੋਂ ਬਿਨਾਂ ਤਾਂ ਸਭ ਕੁਝ ਵਿਅਰਥ ਹੀ ਹੈ।
ਨਾਮੈ ਬਿਨ ਬਾਦ। ਰਹਾਉ। ਰੂਪ ਧੂਪ ਸੁਗੰਧਤਾ।
ਕੋਈ ਸੋਹਣੇ ਪਾਊਡਰ ਮਲ ਮਲ ਕੇ ਆਪਦਾ ਰੂਪ ਬਣਾਉਣ 'ਚ ਹੀ ਲੱਗੇ ਰਹਿੰਦੇ ਹੈ, ਭਾਵੇਂ ਕਾਲਾ ਤਵੇ ਵਰਗਾ ਰੰਗ ਹੋਵੇ, ਉੱਤੇ ਪਾਊਡਰ ਮਸਾਲੇ ਮਲ ਮਲ ਕੇ ਲਾਲ ਸੁਰਖ ਚਿਹਰਾ ਕਰਕੇ ਸਿਓ ਵਾਂਗੂ ਦਗਦਾ ਬਣਾ ਲੈਂਦੇ ਹੈ। ਰੂਪ ਬਣਾਉਣ 'ਚ ਹੀ ਲੱਗੇ ਰਹਿੰਦੇ ਹਨ। ਰੂਪ
ਧੂਪ
ਧੂਪ ਸੁਗੰਧੀਆਂ ਅਤਰ ਫੁਲੇਲ ਦੀਆਂ ਮਹਿਕਾਂ ਹੋਣ ਵੀ ਸਾਡੇ ਲੀੜਿਆਂ ਤੋਂ ਜਿਹੜਾ ਵੇਖੇ ਵੀ ਬੜਾ ਸਰਦਾਰ ਹੈ, ਬੜਾ ਅਤਰ ਫੁਲੇਲ ਮਲਦਾ ਹੈ। ਇਸ ਪ੍ਰਕਾਰ ਧੂਪ ਖੁਸ਼ਬੂਆਂ 'ਚ ਹੀ ਫਸੇ ਹੋਏ ਹੈ। ਰੂਪ ਨਾ ਸਫਾਈ ਬਣਾ ਬਣਾ ਕੇ ਆਪਦਾ ਰੂਪ ਬਣਾ ਕੇ ਵਿਖਾਉਣਾ ਲੋਕਾਂ ਨੂੰ, ਅਤੇ ਧੂਪ ਖੁਸ਼ਬੂਆਂ ਲਾਉਣੀਆਂ, ਸੁਗੰਧਤਾ ਹੋਰ ਸੁਗੰਧੀਆਂ ਆਦਿਕਾਂ ਦੀਆਂ ਧੂਪਾਂ ਆਦਿਕਾਂ ਦੇ ਉਹ ਸ੍ਰੇਸ਼ਟ ਧੂਪ ਨਾਲ ਜਸ ਕਰਾ ਲੈਣਾ ਅਤੇ ਸੁਗੰਧੀਆਂ ਆਦਿਕ ਲਾ ਲੈਣੀਆਂ, ਅਤੇ ਚੰਗੇ ਚੰਗੇ ਕੱਪੜੇ ਪਹਿਨਣੇ, ਭੋਗ ਆਦਿਕ ਲਾਉਣੇ ਠਾਕੁਰਾਂ ਨੂੰ, ਜਾਂ ਭੋਗ ਆਦਿਕਾਂ 'ਚ ਆਪ ਫਸੇ ਰਹਿਣਾ ਭੋਗਾਂ 'ਚ।
ਸੁਗੰਧਤਾ ਕਾਪਰ ਭੋਗਾਦ। ਮਿਲਤ ਸੰਗ ਪਾਪਿਸ਼ਟ ਤਨ।
ਇਹ ਸਾਰੀਆਂ ਚੀਜ਼ਾਂ ਚੰਗੀਆਂ ਹਨਗੀਆਂ। ਬਸਤਰਾਂ ਦਾ ਰੂਪ ਵੀ ਚੰਗਾ ਹੈ, ਫੁੱਲਾਂ ਦਾ ਰੂਪ ਵੀ ਚੰਗਾ ਹੈ, ਅਤੇ ਇਸੇ ਪ੍ਰਕਾਰ ਰੂਪ ਧੂਪ ਆਦਿਕ ਵੀ ਖੁਸ਼ਬੂਦਾਰ ਚੀਜ਼ ਹੈ, ਸੁਗੰਧੀਆਂ ਵੀ ਮਹਿਕ ਵਾਲੀਆਂ ਹਨ, ਰੂਪ ਧੂਪ ਸੁਗੰਧ।
ਕਾਪਰ ਭੋਗਾਦ।
ਅਤੇ ਕੱਪੜੇ ਵੀ ਵੱਧ ਕੇ ਹੈ, ਭੋਗ ਤਿੰਨ ਵੇਲ ਦਾ ਕੜਾਹ ਪ੍ਰਸ਼ਾਦ ਆਦਿਕ ਪਦਾਰਥ ਵੀ ਚੰਗੇ ਹਨ, ਸੁੰਦਰ ਹਨ।
ਮਿਲਤ ਸੰਗ ਪਾਪਿਸ਼ਟ ਤਨ।
ਦੇਖ ਲਓ, ਇਹ ਪਾਪ ਜਿਹਨੂੰ ਪਿਆਰਾ ਹੈ, ਜਿਹੜਾ ਹਰ ਵਕਤ ਖਾਣ ਪੀਣ ਤੋਂ ਬਿਨਾਂ ਕੋਈ ਜਾਣਦਾ ਹੀ ਨਹੀਂ, ਇਹ ਸਰੀਰ ਦੇ ਨਾਲ ਮਿਲਣੇ ਕਰਕੇ ਇਹ ਸਾਰੇ ਦੁਰਗੰਧੀ ਵਾਲੇ ਹੋ ਜਾਂਦੇ ਹੈ।
ਹੋਏ ਦੁਰਗਾਦ।
ਤਾਂ ਚੀਜ਼ਾਂ ਸਾਰੀਆਂ ਚੰਗੀਆਂ, ਇਹ ਸਾਰੀਆਂ ਚੰਗੀਆਂ ਚੀਜ਼ਾਂ ਵੀ ਦੁਰਗੰਧੀ ਆਉਣ ਲੱਗ ਜਾਂਦੀ, ਬਦਬੂ ਆਉਣ ਲੱਗ ਜਾਂਦੀ ਇਹਨਾਂ ਦੇ ਵਿੱਚੋਂ। ਇਹ ਪਾਪ ਇਸ਼ਟ ਜਿਹਨੂੰ ਪਾਪ ਹੀ ਪਿਆਰਾ ਹੈ, ਆਪਦੇ ਪੇਟ ਪਾਲਣ ਤੋਂ ਬਿਨਾਂ ਹੋਰ ਕੋਈ ਜਾਣਦਾ ਹੀ ਨਹੀਂ। ਇਸ ਦੇਹ ਦੀ ਇਹ ਹਾਲਤ ਹੈ ਜਿਸ ਦੇਹ ਨੂੰ ਆਪਣਾ ਆਪ ਮੰਨੀ ਬੈਠੇ ਹਾਂ ਅਸੀਂ।
ਫਿਰਤ ਫਿਰਤ ਮਾਨੁਖ ਭਇਆ।
ਫਿਰਦਾ ਫਿਰਦਾ 84 ਲੱਖ ਜੂਨ ਚੋਂ ਮਹਾਰਾਜ ਦੀ ਕਿਰਪਾ ਨਾਲ ਮਨੁੱਖਾ ਦੇਹ ਨੂੰ ਪ੍ਰਾਪਤ ਹੋ ਗਿਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ।
ਖਿਨ ਭੰਗਨ ਦੇਹਾਦ।
ਇਹ ਦੇਹ ਵੀ ਇੱਕ ਛਿਨ 'ਚ ਭੰਗਣ ਨਾਸ ਹੋ ਜਾਣੀ, ਕਿਸੇ ਦੇ ਤਾਪ ਨਾਲ, ਕਿਸੇ ਦੀ ਹਿਰਕੀ ਨਾਲ, ਕਿਸੇ ਦੇ ਹਾਰਟ ਫੇਲ ਹੋਣ ਨਾਲ ਹੀ। ਇਸ ਪ੍ਰਕਾਰ ਖਿਨ ਭੰਗਣ ਦੇਹ ਆਦਿਕ ਜਿੰਨੇ ਵਸਤੂ ਹੈ ਸਾਰੇ ਖਿਨ 'ਚ ਨਾਸ ਹੋਣ ਵਾਲੇ ਹਨ।
ਇਹ ਅਵਸਰ ਤੇ ਚੂਕਿਆ।
ਇਹ ਮੌਕਾ ਮਿਲਿਆ ਸੀ ਵਾਹਿਗੁਰੂ ਦੇ Simran ਕਰਨ ਦਾ, ਮਿਲਣ ਦਾ, ਜਿਹੜਾ ਇਸ ਵੇਲੇ ਤੋਂ ਚੁੱਕ ਗਿਆ, ਭੁੱਲ ਗਿਆ, ਉੱਕ ਗਿਆ,
ਬਹੁ ਜੋਨ ਪ੍ਰਮਾਦ।
ਉਹਨਾਂ ਨੂੰ ਫੇਰ ਮਨੁੱਖਾ ਦੇਹ ਨਹੀਂ ਮਿਲੇਗੀ। ਬਹੁਤ ਜੂਨਾਂ 'ਚ ਭਰਮਦੇ ਰਹਿਣਗੇ, ਭਰਮਾਦ ਭਰਮਾਦਕਾਂ 'ਚ ਪਏ ਹੋਏ।
ਪ੍ਰਭ ਕਿਰਪਾ ਤੇ ਗੁਰ ਮਿਲੇ।
ਫੇਰ ਭਾਈ ਜਿਨ੍ਹਾਂ ਤੇ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਮਿਲੇ ਹਨ।
ਹਰ ਹਰ ਬਿਸਮਾਦ।
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਪਾ ਕੇ ਉਹ ਬਸਮਾਦ ਅਚਰਜ ਰੂਪ ਹੋ ਗਏ ਹਨ।
ਸੂਖ ਸਹਿਜ ਨਾਨਕ ਆਨੰਦ।
ਇਸ ਪ੍ਰਕਾਰ ਸੂਖ ਅਚੁੱਤ ਸੁਖ ਰੂਪ ਦਾ ਪਰਮੇਸ਼ਰ ਦਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆਨੰਦ ਪ੍ਰਾਪਤ ਹੋਇਆ ਹੈ।
ਤਾ ਕੈ ਪੂਰਨ ਨਾਦ।
ਉਹਨਾਂ ਦੇ ਪੂਰਨ ਸਾਧ ਸੰਗਤ ਜੀ ਜਸ ਦੇ ਬਾਜੇ ਵੱਜਦੇ ਹੈ, ਤਾਂ ਕਿ ਪੂਰਨ ਨਾਦ ਉਹਨਾਂ ਨੂੰ ਪੂਰਨ ਨਾ ਆਦਿ ਜੀ ਦਾ ਆਦਿ ਅੰਤ ਨਹੀਂ, ਉਸ ਬ੍ਰਹਮ ਦੀ ਪ੍ਰਾਪਤੀ ਹੋਈ ਹੈ।
ਬਿਲਾਵਲ ਮਹੱਲਾ ਪੰਜਵਾ। ਚਰਨ ਭਏ ਸੰਤ ਬੋਹਿਥਾ।
ਤਾਂ ਕਿ ਪੂਰਨ ਨਾਦ, ਉਹਨਾਂ ਦੇ ਨਾਦ ਜਸ ਰੂਪੀ ਬਾਜੇ ਵੱਜਦੇ ਹੈ। ਨਾਦ ਨਾਉ ਸ਼ਬਦ ਦਾ ਉਹਦੇ ਪੂਰਨ ਪਰਮੇਸ਼ਰ ਦਾ ਸ਼ਬਦ ਵਸਿਆ ਹੋਇਆ ਹੈ।
ਬਿਲਾਵਲ ਮਹੱਲਾ ਪੰਜਵਾਂ। ਚਰਨ ਭਏ ਸੰਤ ਬੋਹਿਥਾ,
ਸੰਤਾਂ ਮਹਾਤਮਾ ਦਾ ਜਿਹੜਾ ਚਰਨਾਂ ਦਾ ਪਿਆਰ ਹੈ, ਇਹ ਇੱਕ ਜਹਾਜ਼ ਦੀ ਨਿਆਈਂ ਹੋਇਆ ਹੈ।
ਤਰੇ ਸਾਗੁਰ ਜੀਤ।
ਜਿੰਨੇ ਪੁਰਖ ਸਨ ਉਹਨਾਂ ਦੀ ਜਿੱਤ ਹੋਈ ਹੈ, ਸੰਸਾਰ ਸਮੁੰਦਰੋਂ ਤਰ ਗਏ ਹਨ।
ਮਾਰਗ ਪਾਏ ਉਦਿਆਨ ਮਹਿ,
ਇਹ ਸੰਸਾਰ ਰੂਪੀ ਉਜਾੜ 'ਚ ਭਰਮਦੇ ਫਿਰਦੇ ਸੀ ਜੂਨਾਂ 'ਚ ਜੀਵ, ਉਹਨਾਂ ਨੂੰ ਭਗਤੀ ਸਹਿਤ ਗਿਆਨ ਰੂਪੀ ਮਾਰਗ ਪਾ ਲਿਆ ਹੈ।
ਗੁਰ ਦਸੇ ਭੇਤ।
ਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਭੇਤ ਤੇ ਜਾਚ ਦੱਸੀ ਹੈ।
ਹਰ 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 ਹਰੇ,
ਹੇ ਭਾਈ ਹਰੀ ਜੋ ਸਾਰਿਆਂ ਪਾਪਾਂ ਨੂੰ ਹਰਨ ਵਾਲਾ ਹੈ, ਸਰਵਣ ਦੇ ਸੰਸੇ ਨੂੰ ਹਰਨ ਵਾਲਾ ਹੈ, ਮੰਨਣ ਦੇ ਪ੍ਰਮੇਯ ਅਰ ਸੰਸੇ ਨੂੰ ਹਰਨ ਵਾਲਾ ਹੈ, ਹਰ ਨਿਧਿਆਸਨ ਦੇ ਬਪਰਜੇ ਪੁੰਨ ਨੂੰ ਹਰਨ ਵਾਲਾ ਹੈ।
ਹਰ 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 ਹੇਤ।
ਅਤੇ ਹਰ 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 ਹੇਤ ਜੋ ਹਰੀ ਸੱਚੇ ਪਾਤਸ਼ਾਹ ਹਰੀ ਜੋ ਪਰਮਾਤਮਾ ਹੈ, ਹਰ ਹਰੇਕ ਤਮਾਮ ਦਾ ਜੋ ਪਤੀ ਹੈ, ਅਤੇ ਉਸ ਹਰੀ ਦੇ ਵਿੱਚ ਹਿਤ ਕਰੋ।
ਊਠਤ ਬੈਠਤ ਸੋਵਤੇ,
ਇਸ ਪ੍ਰਕਾਰ ਹਰ ਹਰ ਮਨ ਕਰਕੇ, ਹਰ ਹਰ ਬਾਣੀ ਕਰਕੇ, ਹਰ ਹਰ ਸਰੀਰ ਕਰਕੇ ਤਿਸ ਹਰੀ ਦੇ ਵਿੱਚ ਹਿਤ ਕਰੋ, ਪਿਆਰ ਕਰੋ। ਜੇ ਇਸ ਪ੍ਰਕਾਰ ਕਰੋਗੇ, ਉਸ ਹਰੀ ਨੂੰ ਨੇਤਰਾਂ ਨਾਲ ਵੀ ਉਹ ਦਰਸ਼ਨ ਕਰੋ, ਕੰਨਾਂ ਨਾਲ ਵੀ ਹਰੀ ਦਾ ਜਸ ਸੁਣਨਾ ਕਰੋ, ਰਸਨਾ ਕਰਕੇ ਵੀ ਹਰੀ ਦਾ ਰਸ ਲਓ, ਰੋਮ ਰੋਮ ਕਰਕੇ ਵੀ ਹਰੀ ਦੇ ਵਿੱਚ ਹਰੇ ਭਰੇ ਹੋ ਜਾਓ। ਇਉਂ ਇਸ ਪ੍ਰਕਾਰ ਜੇ ਤੁਸੀਂ ਹਰੀ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਅੰਤਰਜਾਮੀ ਹੈ, ਉਸ ਹਰੀ 'ਚ ਮਨ ਬਾਣੀ ਸਰੀਰ ਕਰਕੇ ਹਿੱਤ ਕਰੋਗੇ। ਉੱਠ ਬੈਠ।
ਊਠਤ ਬੈਠਤ ਸੋਵਤੇ,
ਫਿਰ ਉੱਠਦੇ ਹੋਏ ਵੀ, ਬਹਿੰਦੇ ਹੋਏ ਵੀ, ਸੌਂਦੇ ਹੋਏ ਵੀ
ਹਰ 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 ਚੇਤ।
ਹਰੀ ਅਕਾਲ ਪੁਰਖ ਨੂੰ ਚੇਤੇ ਕਰੋ ਸਦਾ, ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ।
ਰਹਾਉ ਪੰਜ ਚੋਰ ਆਗੈ ਭਗੇ,
ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਪੜੋ ਪਹਿਲੀ ਤੁਕ।
ਹਰ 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 ਹਰੇ।
ਹੇ ਭਾਈ ਹਰ ਜੋ ਹਰੀ ਹੈ ਪਰਮੇਸ਼ਰ, ਉਹ ਹਰ ਹਰ ਕੇ ਲక్ష్ਮੀ ਨੂੰ ਹਰ ਕੇ ਤਿਆਗ ਕੇ ਗਰੜ ਦੇ ਤਾਈਂ ਹਰੀ ਜੋ ਆਪ ਹਰੇ ਹਰਾ ਹਾਥੀ ਸੀ ਜਿਹੜਾ, ਹਰ ਤੰਦੂਏ ਨੇ ਉਸ ਨੂੰ ਆਪਣੀਆਂ ਹਰ ਤਾਰਾਂ ਪਾ ਕੇ ਹਰ ਲਿਆ ਸੀ ਹਰੀਹਰ ਖੇਤਰ ਵਿੱਚ। ਉਸ ਹਰੀ ਨੇ ਉਹ ਤੰਦੂਏ ਦੀਆਂ ਤਾਰਾਂ ਨੂੰ ਹਰ ਕਰਕੇ ਆਪਦੇ ਸੁਦਰਸ਼ਨ ਚੱਕਰ ਦੇ ਨਾਲ ਹਰੀ ਨੇ ਹਿੱਤ ਹਰ ਕਵਲ ਹੱਥ ਵਿੱਚ ਸੁੰਡ 'ਚ ਪਕੜ ਕੇ ਹਾਥੀ ਨੂੰ ਭੇਟਾ ਕੀਤਾ ਸੀ। ਇਉਂ ਹਿੱਤ ਸਮਝ ਕੇ ਹਾਥੀ ਦੀ ਰੱਖਿਆ ਕੀਤੀ ਸੀ। ਉਸ ਹਰੀ ਪਰਮੇਸ਼ਰ ਦੇ ਨਾਲ ਹਿੱਤ ਕਰੋ, ਪਿਆਰ ਕਰੋ।
ਊਠਤ ਬੈਠਤ ਸੋਵਤੇ,
ਉੱਠਦੇ ਹੋਏ, ਬਹਿੰਦੇ ਹੋਏ, ਸੌਂਦੇ ਹੋਏ, ਜਾਗਦੇ ਹੋਏ,
ਹਰ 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 ਚੇਤ।
ਅਤੇ ਉੱਠਦੇ ਹੋਏ ਵੀ ਹਰ ਹਰ ਚੇਤੇ ਕਰੋ, ਬਹਿੰਦੇ ਹੋਏ ਵੀ ਹਰ ਹਰ ਚੇਤੇ ਕਰੋ, ਅਤੇ ਸੌਣ ਲੱਗੇ ਵੀ ਹਰ ਹਰ ਪਰਮੇਸ਼ਰ ਨੂੰ ਚੇਤੇ ਕਰੋ। ਉੱਠ ਤੋਂ ਪਰਾਮ ਹੋ ਕੇ ਦੁਨੀਆ ਚੋਂ ਬੈਠ ਨਿਰਬਕਲ ਸਮਾਧੀ 'ਚ ਬੈਠਦੇ ਹੋਏ, ਸੋਭਤੇ ਹੋਏ, ਸਭ ਸੰਸਾਰ ਨੂੰ ਭਾਵ ਜਾਣਦੇ ਹੋਏ, ਪੰਜਵੀਂ ਭੂਮਿਕਾ ਦੇ ਵਿੱਚ ਪਦਾਰਥਾ ਭਾਵਨੀ ਅਵਸਥਾ 'ਚ ਟਿਕ ਕੇ ਵੀ ਪਰਮੇਸ਼ਰ ਹਰ ਹਰ ਪਰਮੇਸ਼ਰ ਨੂੰ ਹਰ ਵਾਰ ਚੇਤੇ ਕਰੋ।
ਰਹਾਉ। ਪੰਚ ਚੋਰ ਆਗੈ ਭਗੇ,
ਫੇਰ ਭਾਈ ਪੰਜ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਅੱਗੇ ਭਗੌੜੇ ਹੋ ਕੇ ਭੱਜ ਜਾਂਦੇ ਹਨ।
ਜਬ ਸਾਧ ਸੰਗੀਤ।
ਜਦੋਂ ਇਸ ਪ੍ਰਕਾਰ ਸਾਧੂਆਂ ਦੀ ਸਤਸੰਗਤ ਪ੍ਰਾਪਤ ਹੁੰਦੀ ਹੈ,
ਪੂੰਜੀ ਸਾਬਤ ਘਣੋ ਲਾਭ,
ਉਹਨਾਂ ਦੀ ਪ੍ਰਾਣਾਂ ਦੀ ਪੂੰਜੀ ਸਾਬਤ ਹੁੰਦੀ ਹੈ ਅਤੇ ਸ਼ੁਭ ਗੁਣਾਂ ਦੀ ਪੂੰਜੀ ਸਾਬਤ ਹੁੰਦੀ ਹੈ। ਕੋਈ ਸਾਹ ਖਾਲੀ ਨਹੀਂ ਜਾਂਦਾ, ਘਣਾ ਬ੍ਰਹਮ ਗਿਆਨ ਦਾ ਮੁਕਤੀ ਦਾ ਲਾਭ ਪ੍ਰਾਪਤ ਹੁੰਦਾ ਹੈ।
ਗ੍ਰਹਿ ਸੋਭਾ ਸੇਤ।
ਅਤੇ ਘਰ ਪਰਲੋਕ 'ਚ ਵੀ ਸੋਭਾ ਦੇ ਸਹਿਤ ਜਾਈਦਾ ਹੈ। ਗ੍ਰਹਿ ਜੋ ਸਰੀਰ ਹੈ ਇਹ ਵੀ ਸੋਭਾ ਦਾ ਸੇਤ, ਜਿਵੇਂ ਚਿੱਟਾ ਮਕਾਨ ਹੁੰਦਾ ਹੈ, ਐ ਉੱਜਲ ਸੋਭਾ ਵਾਲਾ ਉਹਦਾ ਸ਼ੁਭ ਗੁਣਾਂ ਵਾਲਾ ਸਰੀਰ ਹੋ ਜਾਂਦਾ ਹੈ। ਗ੍ਰਹਿ ਸਰੂਪ ਜਿਹੜਾ ਹੈ ਸੋਭਾ ਭਗਤੀ ਕਰਕੇ ਸੇਤ ਉੱਜਲ ਸਰੂਪ ਬੈਕੁੰਠ ਪ੍ਰਾਪਤ ਹੋ ਜਾਂਦਾ ਹੈ। ਗ੍ਰਹਿ ਸੋਭਾ ਸੇਤ, ਗ੍ਰਹਿ ਜੋ ਤੁਰੀਆ ਪਦ ਹੈ, ਸੋਭਾ ਪਰਮੇਸ਼ਰ ਦੀ ਭਗਤੀ ਕਰਨੇ ਕਰਕੇ ਉਹ ਸੇਤ ਪੁਲ ਦੀ ਨਿਆਈ ਪ੍ਰਾਪਤ ਹੋ ਜਾਂਦਾ ਹੈ, ਜੰਮਣ ਮਰਨ ਦੇ ਦਰਿਆ ਤੋਂ ਪਾਰ ਹੋਣ ਵਾਸਤੇ।
ਨਿਹਚਲ ਆਸਣ ਮਿਟੀ ਚਿੰਤ,
ਜਿਨ੍ਹਾਂ ਦਾ ਚਿੱਤ ਅਚਲ ਹੋ ਗਿਆ ਹੈ, ਆਸਣ ਅਚਲ ਹੋ ਗਿਆ, ਚਿੱਤ ਰੂਪ ਬ੍ਰਹਮ ਵਿੱਚ ਜੁੜ ਗਏ ਅਧਿਸ਼ਟਾਨ ਸਰੂਪ ਵਿੱਚ, ਉਹਨਾਂ ਦੀਆਂ ਚਿੰਤਾ ਸਾਰੀਆਂ ਮਿਟ ਗਈਆਂ।
ਨਾਹੀ ਡੋਲੇਤ।
ਉਹਨਾਂ ਦੇ ਚਿੱਤ ਫੇਰ ਭਾਈ ਡੋਲਦੇ ਨਹੀਂ ਪਦਾਰਥਾਂ ਦੀ, ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਭਰਮ ਭੁਲਾਵਾ ਮਿਟ ਗਿਆ,
ਇਹ ਭਰਮ ਕਰਕੇ ਜਿਹੜਾ ਸੰਸਾਰ ਦਾ ਭੁਲੇਵਾ ਸੀ ਆਵਾ ਜਾਣ ਗਾਉਣ, ਇਹ ਮਿਟ ਗਿਆ ਉਹਨਾਂ ਦਾ।
ਪ੍ਰਭ ਪੇਖਤ ਨੇਤ।
ਪ੍ਰਭੂ ਨੂੰ ਨਿਤ ਰੂਪ ਵੇਖਦੇ ਹੈ, ਨੇਤਰਾਂ ਨਾਲ ਵੇਖਦੇ ਹੈ ਅਤੇ ਨੇਤ ਉਹਦੀ ਕੁਦਰਤ ਨੂੰ ਵੇਖਦੇ ਹੈ, ਭਾਣੇ ਨੂੰ ਉਹਦੇ 'ਚ ਪ੍ਰਸੰਨ ਰਹਿੰਦੇ ਹਨ। ਪ੍ਰਭ ਮਨ ਬੁੱਧ ਰੂਪੀ ਨੇਤਰਾਂ ਨਾਲ ਵੇਖਦੇ ਹੈ, ਵਿਰਾਗ ਵੇਗ ਰੂਪੀ ਨੇਤਰਾਂ ਨਾਲ ਦੇਖਦੇ ਹੈ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖਦੇ ਹੈ, ਨਿਤ ਰੂਪ ਪ੍ਰਭੂ ਨੂੰ ਵੇਖਦੇ ਹਨ।
ਗੁਣ ਗਭੀਰ ਗੁਣ ਨਾਇਕਾ,
ਹੇ ਗੁਣਾਂ ਦੇ ਗੰਭੀਰ ਸਮੁੰਦਰ ਡੂੰਘੇ, ਹੇ ਗੁਣਾਂ ਦੇ ਨਾਇਕਾ ਪ੍ਰੇਰਕਾ, ਹੇ ਗੁਣਾਂ ਦੇ ਦਾਤਾ ਜੀ, ਹੇ ਸ਼੍ਰੋਮਣੀ ਗੁਣਾਂ ਦੇ ਦੇਣ ਵਾਲੇ,
ਗੁਣ ਕਹੀਐ ਕੇਤ।
ਆਪ ਦੇ ਗੁਣ ਕਿਤਨੇ ਕੁ ਕਹੀਏ ਸੱਚੇ ਪਾਤਸ਼ਾਹ, ਕਹੇ ਨਹੀਂ ਜਾ ਸਕਦੇ। ਆਪ ਦੇ ਗੁਣ ਜਿੰਨੇ ਸਾਰੀ ਦੁਨੀਆ ਦੇ ਜਿੰਨੇ ਕੇਤ ਨਿਸ਼ਾਨ ਹੈ, ਸਾਰਿਆਂ ਦਾ ਲੱਖ ਰੂਪ ਹੈ, ਨਿਸ਼ਾਨਾ ਰੂਪ ਹੈ।
ਨਾਨਕ
ਗੁਣਾਂ ਦੇ ਕੇਤ ਘਰ ਹੋ ਆਪ।
ਨਾਨਕ ਪਾਇਆ ਸਾਧ ਸੰਗ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਸਾਧ ਸੰਗਤ ਦੁਆਰਾ ਪਾਉਣਾ ਕੀਤਾ ਹੈ।
ਹਰ ਹਰ ਅੰਮ੍ਰਿਤ।
ਇਹ ਹਰ ਹਰ ਪਰਮੇਸ਼ਰ ਆਪ ਦਾ ਨਾਮ ਅੰਮ੍ਰਿਤ ਨਾਮ ਹੈ ਜਿਹੜਾ, ਇਹ ਸਾਧ ਸੰਗਤ ਚੋਂ ਪਾਉਣਾ ਕੀਤਾ ਹੈ।
ਬਿਲਾਵਲ ਮਹੱਲਾ ਪੰਜਵਾ। ਬਿਨ ਸਾਧੂ ਜੋ ਜੀਵਨ,
ਜਿਹੜਾ ਸ੍ਰੇਸ਼ਟ ਪੁਰਖਾਂ ਦੀ ਸੰਗਤ ਤੋਂ ਬਿਨਾਂ ਜ਼ਿੰਦਗੀ ਹੈ ਨਾ ਪੁਰਖ ਦੀ, ਇਹ ਜਿਉਣਾ ਹੈ ਸ੍ਰੇਸ਼ਟ ਸਤਸੰਗਤ ਤੋਂ ਬਗੈਰ,
ਤੇਤੋ ਬਿਰਥਾਰੀ।
ਤੇ ਤੋਂ ਇਹ ਤਾਂ ਭਾਈ ਵਿਅਰਥ ਹੀ ਹੈ। ਜਿੰਨਾ ਵੀ ਗੁਜ਼ਰ ਜੀਵਣਾ ਹੈ ਸਤਸੰਗਤ ਕਰੀ ਤੋਂ ਬਗੈਰ ਵਿਅਰਥ ਹੈ, ਨਿਸ਼ਫਲ ਜਾਂਦਾ ਹੈ। ਬਿਰਥਾ ਪੀੜਾ ਨੂੰ ਪੈਦਾ ਕਰਨ ਵਾਲਾ ਰੀ ਇੰਦਰੀਆਂ ਆਦਿਕਾਂ ਦੇ ਵਿਸ਼ਿਆਂ ਦੀ ਨੂੰ।
ਮਿਲਤ ਸੰਗ ਸਭ ਭ੍ਰਮ ਮਿਟੇ,
ਜਿਹੜੇ ਸਾਧ ਸੰਗਤ ਨਾਲ ਮਿਟੇ ਉਹਨਾਂ ਦੇ ਸਾਰੇ ਭਰਮ ਨਿਵਰਤ ਹੋ ਗਏ ਹਨ, ਭੇਦ ਭਰਮ ਆਦਿਕ।
ਗਤ ਭਈ ਹਮਾਰੀ।
ਹਮਾਰੀ ਤਮਾਮ ਜੀਆਂ ਦੀ ਸਾਡੀ ਕਲਿਆਣ ਹੋ ਗਈ ਹੈ।
ਜਾ ਦਿਨ ਭੇਟੇ ਸਾਧ ਮੋਹਿ,
ਜਿਸ ਦਿਨ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਸਾਨੂੰ ਮਿਲੇ ਹਨ, ਜਿਨ੍ਹਾਂ ਨੂੰ ਸਤਿਗੁਰੂ ਰਾਮਦਾਸ ਦੇ ਚਰਨਾਂ 'ਚ ਲਿਆਂਦਾ, ਉਸ ਦਿਨ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ।
ਹੋਆ ਦਿਨ ਬਲਿਹਾਰੀ। ਤਨ ਮਨ ਆਪਣੋ ਜੀਅਰਾ,
ਇਹ ਜਿਹੜਾ ਤਨ ਹੈ, ਮਨ ਵੀ, ਆਪਣੀ ਜ਼ਿੰਦਗੀ ਵੀ, ਇਹ ਪੁਨ੍ਹਾਂ ਪੁਨ੍ਹਾਂ ਵਾਰ ਨਾ ਕਰੀਏ ਉਹਨਾਂ ਪਿਆਰਿਆਂ ਤੋਂ ਵਾਰ-ਵਾਰ।
ਫਿਰ ਫਿਰ ਹਉ ਵਾਰੀ। ਰਹਾਉ ਏਤ ਛਡਾਈ ਮੋਹਿ ਤੇ,
ਸਾਥੋਂ ਸੱਚੇ ਪਾਤਸ਼ਾਹ ਨੇ ਇੰਨੀ ਕੁ ਗੱਲ ਛੁਡਾਤੀ ਹੈ, ਇੰਨੀ ਕੁ ਦ੍ਰਿੜ ਕਰਾਤੀ ਹੈ ਸੱਚੇ ਪਾਤਸ਼ਾਹ ਜੀ ਨੇ, ਜੋ ਅਗਲੀ ਤੁਕ ਵਿੱਚ ਦੱਸਣੀ ਹੈ।
ਇਤਨੀ ਦ੍ਰਿੜਤਾਰੀ।
ਇਤ ਛਡਾਈ ਮੋਹ ਤੇ, ਇਤ ਹੋ ਜਾਣ ਵਾਲਾ ਜਿਹੜਾ ਮੋਹ ਹੈ ਨਾ ਪਦਾਰਥਾਂ ਦਾ, ਇਹ ਤੋਂ ਬਿਰਤੀ ਛੁਡਾਤੀ ਹੈ।
ਇਤਨੀ ਦ੍ਰਿੜਤਾਰੀ।
ਇਹ ਇਤਨੀ ਦ੍ਰਿੜਤਾਰੀ, ਇਤ ਜਿਹੜਾ ਸਾਰੇ ਸ੍ਰਿਸ਼ਟੀ ਨੂੰ ਇਤ ਕਰਨ ਵਾਲਾ ਹੈ, ਉਹ ਸਰੂਪ ਸਦਾ ਸਤ ਸਰੂਪ ਹੈ, ਉਸ ਦੀ ਭਗਤੀ ਦ੍ਰਿੜ ਕਰਾਤੀ ਹੈ।
ਸਗਲ ਰੇਨ ਇਹੋ ਮਨ ਭਇਆ,
ਕਿੰਨੀ ਕੁ ਦ੍ਰਿੜ ਕਰਾਈ ਹੈ, ਕਹਿੰਦੇ ਸਾਰਿਆਂ ਦੇ ਚਰਨਾਂ ਦੀ ਧੂੜ ਮਨ ਬਣ ਗਿਆ ਹੈ।
ਬਿਨਸੀ ਅਪ ਧਾਰੀ।
ਇਹ ਤਾਂ ਦ੍ਰਿੜ ਕਰਾਤੀ ਹੈ। ਤੇ ਜਿਹੜਾ ਅਗਲੀ ਪਹਿਲਾਂ ਤੁਕ ਸੀ, ਏਤ ਛਡਾਈ ਮੋਹ ਤੇ, ਹਾਂਜੀ, ਜਿਹੜੀ ਆਪਣਾ ਧਾਰੀ ਸੀ ਇਹ ਨਾਸ ਕਰਾਤੀ ਹੈ ਮਾਰਨ।
ਏਤ ਛਡਾਈ ਮੋਹ ਬਿਨਸੀ ਅਪ ਧਾਰੀ।
ਇਹ ਛਡਾਈ ਮੋਹ ਤੇ ਤਿੰਦਰ ਧਾਰੀ ਦਾ ਅਰਥ ਦੱਸਿਆ ਹੈ, ਹੋਰ ਅੱਗੇ ਦੱਸਦੇ ਹਨ।
ਨਿੰਦ ਚਿੰਦ ਪਰ ਦੂਖਨਾ,
ਇਹ ਸੱਚੇ ਪਾਤਸ਼ਾਹ ਜੀ ਨੂੰ ਕਿਰਪਾ ਕਰਕੇ ਹਟਾਤੀ ਸਾਡੇ ਕੋਲੋਂ। ਇੱਕ ਤਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਇੱਕ ਚਿੰਦ ਆਪਦੀ ਉਸਤਤ ਨਹੀਂ ਕਦੇ ਕਰਨੀ, ਨਿੰਦ ਚਿੰਦ ਪਰਾਂਜ ਦੂਸ਼ਣ ਨਹੀਂ ਕਰਨੇ, ਆਪਦੇ 'ਚ ਸੁਭਾਅ ਪੈ ਜਾਂਦਾ, ਆਦਤ ਪੈ ਜਾਂਦੀ ਹੈ ਦੂਸਰੇ ਦੂਸ਼ਣ ਕੱਢਣੇ ਕਰਕੇ।
ਪਰ ਦੂਖਨਾ। ਏ ਖਿਨ ਮਹਿ ਜਾਰੀ।
ਇਹ ਖਿੰਨ 'ਚ ਜਾਲ ਤੇ ਇਹ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਸਾਡੇ ਮੇਟ ਦਿੱਤੇ।
ਦਇਆ ਮਾਇਆ ਦਇਆ ਮਾਇਆ ਅਰ ਨਿਕਟ ਪੇਖ,
ਇਹ ਛਡਾ ਤੇ ਸਾਡੇ ਆ ਜੀ। ਤੇ ਦ੍ਰਿੜ ਕਿਹੜੀ ਕਰਾਈ ਹੈ? ਇਤਨੀ ਦ੍ਰਿੜ ਧਾਰੀ, ਕਹਿੰਦੇ ਦਇਆ ਕਰਿਆ ਕਰੋ ਸਾਰਿਆਂ ਤੇ, ਮਾਇਆ ਮਿਹਰਬਾਨੀ ਕਰਨ ਵਾਲਾ ਸੁਭਾਅ ਧਾਰੋ ਅਤੇ ਪਰਮੇਸ਼ਰ ਨੂੰ ਹਰ ਵਕਤ ਦਿਆਲੂ ਮਾਇਆ ਸਰੂਪ ਜੋ ਪਰਮੇਸ਼ਰ ਹੈ ਉਸ ਨੂੰ ਨੇੜੇ ਵੇਖਿਆ ਕਰੋ ਹਰ ਵਕਤ,
ਨਾਹੀ ਦੂਰਾਰੀ।
ਕਦੇ ਵਾਹਿਗੁਰੂ ਦੂਰ ਨਹੀਂ। ਇਹ ਦ੍ਰਿੜ ਕਰਾਈ ਹੈ, ਇਹ ਪੱਕੀ ਦਿਲ 'ਚ ਵਸਾ ਲਓ। ਮਹਾਰਾਜ ਕਹਿਤਾ ਹੈ
ਤਨ ਮਨ ਸੀਤਲ ਭਏ ਅਬ,
ਇਸ ਪ੍ਰਕਾਰ ਭਾਈ ਤਨ ਕਰਕੇ ਮਨ ਕਰਕੇ ਸੀਤਲ ਸ਼ਾਂਤ ਚਿੱਤ ਹੋ ਗਏ ਹਾਂ, ਹੁਣ ਸੰਸਾਰ ਤੋਂ ਮੁਕਤ ਹੋ ਗਏ, ਬੰਧਨਾਂ ਤੋਂ ਮਹਾਰਾਜ ਨੇ ਕਿਰਪਾ ਕੀਤੀ ਹੈ।
ਮੁਕਤੇ ਸੰਸਾਰੀ। ਹੀਤ ਚੀਤ ਸਭ ਪ੍ਰਾਨ ਧਨ,
ਸਾਡਾ ਚਿੱਤ ਦਾ ਜਿਹੜਾ ਹਿੱਤ ਹੈ, ਪ੍ਰਾਣ ਵੀ, ਧਨ ਦੌਲਤ ਵੀ।
ਨਾਨਕ ਦਰਸਾਰੀ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਦੇ ਦਰਸ਼ਨ ਹੀ ਹੈ, ਸਭ ਕੁਝ ਸਮਝਿਆ, ਉਸ ਦਰਸ਼ਨਾਂ ਵਿੱਚ ਤਾਂ ਸਾਡਾ ਚਿੱਤ ਦਾ ਹਿੱਤ ਹੈ, ਧਨ ਵੀ ਪ੍ਰਾਣ ਵੀ ਸਭ ਮਹਾਰਾਜ ਦਰਸ਼ਨਾਂ ਤੋਂ ਕੁਰਬਾਨ ਕੀਤੇ ਹੈ। ਸਤਿਗੁਰੂ ਜੀ ਫਰਮਾਉਂਦੇ ਹਨ,
ਬਿਲਾਵਲ ਮਹੱਲਾ ਪੰਜਵਾ। ਟਹਿਲ ਕਰੋ ਤੇਰੇ ਦਾਸ ਕੀ,
ਹੇ ਪਰਮੇਸ਼ਰ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਆਪਦੇ ਜਿਹੜੇ ਦਾਸ ਸੇਵਕ ਹੈ ਸਰੀਰ ਕਰਕੇ ਉਹਨਾਂ ਦੀ ਟਹਿਲ ਕਰਦੇ ਰਹੀਏ, ਬੰਦਗੀ ਕਰਨ ਵਾਲਿਆਂ ਦੀ।
ਪਗ ਝਾਰੋ ਬਾਲ।
ਉਹਨਾਂ ਦੇ ਚਰਨਾਂ ਨੂੰ ਅਸੀਂ ਆਪਣੇ ਦਾੜੇ ਦੇ ਕੇਸਾਂ ਦੇ ਨਾਲ ਝਾੜਨਾ ਕਰੀਏ। ਇਸ ਪ੍ਰਕਾਰ ਸਾਡੇ ਤੇ ਕਿਰਪਾ ਕਰੋ। ਸਾਧ ਸੰਗਤ ਜੀ, ਬਾਬਾ ਵੀਰ ਸਿੰਘ ਜੀ ਜਿਹੜੇ ਹੋਏ ਹਨ ਔਰੰਗਾਬਾਦ ਵਾਲੇ, ਇਹਨਾਂ ਮਹਾਂਪੁਰਖਾਂ ਦੇ ਕੋਲੇ ਇੱਕ ਮਹਾਰਾਜਾ ਸਿੰਘ ਸੀ ਸੇਵਕ ਇਹਨਾਂ ਦਾ, ਉਹਦੇ ਦਾੜਾ ਨਹੀਂ ਸੀ ਆਇਆ ਹੋਇਆ। ਦਾੜਾ ਨਾ ਆਉਣਾ ਕਰਕੇ ਉਹ ਸਿੰਘ ਨੂੰ ਸਿੰਘ ਮਖੌਲ ਕਰਦੇ ਰਹਿੰਦੇ ਸੀ, ਕੋਈ ਲੰਕਾ ਦਾ ਚੋਰ ਕਿਹਾ ਕਰੇ, ਕੋਈ ਕੁਛ ਕਿਹਾ ਕਰੇ। ਇੱਕ ਦਿਨ ਬਾਬਾ ਵੀਰ ਸਿੰਘ ਜੀ ਨੇ ਸੁਣ ਲਿਆ ਬਚਨ, ਕਹਿਣ ਲੱਗੇ ਮਹਾਰਾਜ ਸਿੰਘ ਜੀ ਤੁਹਾਨੂੰ ਇਹ ਕੀ ਕਹਿੰਦੇ ਐ? ਅਕੇ ਜੀ ਮੇਰੀ ਦਾੜੀ ਨਾ ਆਉਣੇ ਕਰਕੇ ਮਖੌਲ ਕਰਦੇ ਐ। ਤਾਂ ਬਾਬਾ ਜੀ ਨੇ ਕਿਹਾ ਸਾਧ ਸੰਗਤ ਦੇ ਚਰਨਾਂ ਦੀ ਧੂੜ ਤੁਸੀਂ ਲਾਇਆ ਕਰੋ, ਦਾੜਾ ਤੁਹਾਡੇ ਆ ਜਾਊਗਾ। ਇਹ ਸੁਣ ਕੇ ਉਹ ਬਾਬੇ ਜੀ ਦਾ ਬਚਨ, ਉਹ ਧੂੜ ਲਾਉਣ ਲੱਗ ਗਏ, ਦਾੜਾ ਬੜਾ ਸੰਘਣਾ ਆਇਆ, ਬੜਾ ਐਸਾ ਸੰਘਣਾ ਦਾੜਾ ਆਇਆ। ਉਸ ਵਕਤ ਸਾਧ ਸੰਗਤ ਜੀ ਦਾੜਾ ਉਹਨਾਂ ਦਾ ਗੋਡਿਆਂ ਤਾਈਂ ਲੰਮਾ ਆ ਗਿਆ। ਸਭ ਦੇਖ ਕੇ ਸਿੰਘ ਦਰਸ਼ਨੀ ਦੀਦਾਰੀ ਬੜੇ ਖੁਸ਼ ਹੋਇਆ ਕਰਨ। ਇੱਕ ਦਿਨ ਉਹ ਖੜੇ ਜੋੜੇ ਝਾੜ ਰਹੇ ਸਨ, ਜੋੜੇ ਝਾੜਦਿਆਂ ਦਾ ਜਿਹੜਾ ਲੰਮਾ ਦਾੜਾ ਸੀ ਉਹ ਜੁੱਤੇ ਦੇ ਨਾਲ ਲੱਗਦਾ ਹੈ। ਇੱਕ ਸਿੰਘ ਨੂੰ ਝਿੜਕਿਆ, ਹੈ ਸਿੰਘਾ ਦਾੜੇ ਦੀ ਬੇਅਦਬੀ ਕਰਦਾ ਹੈ ਤੂੰ, ਇਹ ਜੋੜੇ ਨਾਲ ਲੱਗਦਾ ਹੈ। ਕਹਿਣ ਲੱਗਾ ਮੈਂ ਤਾਂ ਪਾਇਆ ਹੀ ਇਸ ਜੋੜਿਆਂ ਚੋਂ ਹੀ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਪਿਆਰ ਦੇ ਨਾਲ ਮਹਾਰਾਜ ਕਹਿੰਦੇ ਚਰਨਾਂ ਨੂੰ ਆਪਣੇ ਦਾੜੇ ਦੇ ਨਾਲ ਸਾਫ਼ ਕਰੀਏ। ਜਿਵੇਂ ਬਾਬਾ ਸ੍ਰੀ ਚੰਦ ਆਇਆ ਸੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਨੂੰ ਪਰਖਣ ਵਾਸਤੇ, ਮਹਾਰਾਜ ਨੂੰ ਕਹਿਣ ਲੱਗਾ ਮਹਾਰਾਜ ਆਪਦਾ ਦਾੜਾ ਬੜਾ ਭਾਰੀ, ਗਿਆਨ ਸੰਤ ਪੰਜਵੇਂ ਪਾਤਸ਼ਾਹ ਬਾਬਤ ਲਿਖਿਆ ਹੈ, ਗੁਰਪ੍ਰਤਾਪ ਚੌਥੇ ਪਾਤਸ਼ਾਹ ਦਾ ਹੀ ਜ਼ਿਕਰ ਹੈ।
ਉਸ ਵੇਲੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਹੱਥਾਂ 'ਚ ਦਾੜਾ ਫੜ ਕੇ ਪਵਿੱਤਰ ਸ੍ਰੀ ਚੰਦ ਦੇ ਚਰਨਾਂ ਵੱਲ ਨੂੰ ਹੱਥ ਚਲਾਇਆ। ਸ੍ਰੀ ਚੰਦ ਜੀ ਉਲਟ ਕੇ ਮਹਾਰਾਜ ਦੇ ਪੈਰੀਂ ਪੈ ਗਏ। ਕਹਿੰਦੇ ਮਹਾਰਾਜ ਇਹ ਜਿਹੜੇ ਗੁਣ ਹੈ ਇਹ ਗੁਰੂ ਨਾਨਕ ਦੀ ਗੱਦੀ ਦੇ, ਤੁਸੀਂ ਮੇਰੇ ਪਿਤਾ ਦਾ ਸਰੂਪ ਹੋ ਚੌਥੇ ਥਾਂ, ਮੈਂ ਤੁਹਾਥੋਂ ਕਦੇ ਮਹਾਰਾਜ ਆਪਦੇ ਪੈਰ ਚੜ੍ਹਾ ਸਕਦਾ? ਤੁਸੀਂ ਇਸ ਵਡਿਆਈ ਕਰਕੇ ਗੁਰੂ ਹੋ ਮਹਾਰਾਜ, ਸਾਡੇ 'ਚ ਇਹ ਗਰੀਬੀ ਨਹੀਂ ਆਈ, ਇਸ ਕਰਕੇ ਅਸੀਂ ਖਾਲੀ ਰਹਿ ਗਏ ਗੁਰਿਆਈ ਤੋਂ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੇ ਆਪਣੀ ਨਿਮਰਤਾ ਵਿਖਾਈ ਸੀ। ਸੋ ਚਰਨਾਂ ਦੇ ਤਾਈਂ ਬਾਲਾਂ ਦੇ ਨਾਲ ਕੇਸਾਂ ਨਾਲ ਝਾੜੀਏ ਦਾੜੇ ਨਾਲ।
ਮਸਤਕ ਆਪਣਾ ਭੇਟ ਦਿਓ,
ਇਹ ਆਪਦਾ ਮੱਥਾ ਵੀ ਗੁਰਮੁਖਾਂ ਦੇ ਚਰਨਾਂ ਦੀ ਭੇਟਾ ਕਰ ਦਈਏ ਅਤੇ ਸੁੰਦਰ ਉਹਨਾਂ ਦੀ ਸੰਗਤ 'ਚ ਮਿਲ ਕੇ ਗੁਣ ਮਹਾਰਾਜ ਦੇ ਸੁਣਨਾ ਕਰੀਏ ਜੋ ਰਸਾਂ ਦਾ ਆਲ ਘਰ ਹਨ।
ਗੁਣ ਸੁਨੋ ਰਸਾਲ। ਤੁਮ ਮਿਲਤੇ ਮੇਰਾ ਮਨ ਜੀਉ,
ਹੇ ਮੇਰੇ ਪਿਆਰੇ ਸੰਤ ਸੱਜਣੋ, ਮਿਲੋ ਤੁਸੀਂ, ਤੁਹਾਡੇ ਮਿਲਣੇ ਕਰਕੇ ਮੇਰਾ ਜੀਵਨ ਜਿਉਂਦਾ ਹੋ ਜਾਂਦਾ, ਸਾਡਾ ਜੀਵਨ ਹੋ ਜਾਂਦਾ।
ਤੁਮ ਮਿਲੋ ਦਇਆਲ।
ਹੇ ਦਇਆ ਦੇ ਘਰ ਪਿਆਰਿਓ, ਤੁਸੀਂ ਮਿਲਣਾ ਕਰੋ ਆਪ।
ਨਿਸਬਸ ਮਨ ਅਨਭੂਤ,
ਰਾਤ ਨੇ ਉਹ ਮਨ ਚ ਆਨੰਦ ਪ੍ਰਾਪਤ ਹੋ ਜਾਂਦਾ ਹੈ।
ਚਿਤਵਤ ਕਿਰਪਾਲ।
ਹੇ ਕਿਰਪਾਲੂ ਅਕਾਲ ਪੁਰਖ, ਆਪਦਾ ਚਿਤਵਨ ਕਰਨੇ ਕਰਕੇ, ਚਿੰਤਨ ਕਰਨੇ ਕਰਕੇ,
ਰਹਾਉ। ਜਗਤ ਉਧਾਰਨ ਸਾਧ ਪ੍ਰਭ,
ਹੇ ਪ੍ਰਭੂ ਅਕਾਲ ਪੁਰਖ, ਤੇਰੇ ਜਿਹੜੇ ਸੰਤ ਭਗਤ ਹੈ ਇਹ ਜਗ ਦਾ ਉਧਾਰ ਕਰਨ ਵਾਸਤੇ ਤੇਰਾ ਨਿਤ ਅਵਤਾਰ ਹਨ।
ਤਿਨ ਲਾਗੂ ਪਾਲ।
ਉਹਨਾਂ ਗੁਰਮੁਖਾਂ ਦੇ ਪੱਲੇ ਲੱਗੀਏ, ਸ਼ਰਨ ਲੱਗੀਏ, ਅਸੀਂ ਕਿਰਪਾ ਕਰੋ ਆਪ।
ਮੋਕੋ ਦੀਜੈ ਦਾਨ ਪ੍ਰਭ,
ਹੇ ਮਹਾਰਾਜ ਪ੍ਰਭੂ ਜੀ, ਮੈਨੂੰ ਇਹ ਦਾਨ ਬਖਸ਼ੋ।
ਸੰਤਨ ਪਗ ਰਾਲ।
ਤੇਰੇ ਜਿਹੜੇ ਸੰਤ ਹਨ ਉਹਨਾਂ ਦੇ ਚਰਨਾਂ ਦੀ ਰਾਲ ਨਾਲ ਧੂੜੀ ਕਿਣਕਾ ਮਾਤਰ ਹੋਈਏ ਅਸੀਂ।
ਉਕਤ ਸਿਆਣਪ ਕਛ ਨਹੀਂ,
ਸਾਡੇ 'ਚ ਕਥਨ ਦੀ ਚਤਰਾਈ ਕੁਛ ਨਹੀਂ, ਜ਼ੁਬਾਨ ਕਰਕੇ ਕਥਨ ਕਰਕੇ ਲੋਕਾਂ ਨੂੰ ਖੁਸ਼ ਕਰ ਲਈਏ, ਬੁੱਧੀ ਦੀ ਸਿਆਣਪ ਵੀ ਕੋਈ ਨਹੀਂ ਹੈ, ਨਾ ਕੋਈ ਮਹਾਰਾਜ ਸਰੀਰ ਕਰਕੇ ਕੋਈ ਘਾਲਣਾ ਕਮਾਈ ਹੈ ਸਾਡੀ।
ਨਾਹੀ ਕਛ ਘਾਲ। ਭ੍ਰਮ ਭੈ ਰਾਖੋ ਮੋਹ ਤੇ,
ਹੇ ਗਰੀਬ ਨਵਾਜ਼ ਜੀ, ਸਾਨੂੰ ਭਰਮ ਤੋਂ ਵੀ ਤੇ ਭੈ ਤੋਂ ਵੀ ਤੇ ਮੋਹ ਗਿਆਨ ਤੋਂ ਵੀ ਰੱਖੋ।
ਕਾਟੋ ਜਮ ਜਾਲ।
ਇਹ ਜਮਾਂ ਦਾ ਜਾਲ ਵੀ ਸੱਚੇ ਪਾਤਸ਼ਾਹ ਕੱਟ ਦਿਓ ਮੌਤ ਦਾ।
ਬਿਨੋ ਕਰੋ ਕਰਨਾ ਪਤੇ,
ਹੇ ਕਿਰਪਾ ਕਰਨ ਵਾਲੇ ਸਰਬ ਕੇ ਪਤੀ ਗੁਣਾਂ ਦੇ ਦਾਤੇ, ਆਪਦੇ ਅੱਗੇ ਬੇਨਤੀ ਕਰਦੇ ਹਾਂ।
ਪਿਤਾ ਪ੍ਰਤਪਾਲ।
ਹੇ ਪਿਤਾ ਅਕਾਲ ਪੁਰਖ, ਸਾਡੇ ਤਾਈਂ ਆਪ ਹੀ ਪਾਲਣਾ ਕਰਨ ਵਾਲਿਓ, ਪਾਲਣਾ ਕਰੋ ਗੁਣਾਂ ਦੀ।
ਗੁਣ ਗਾਵੋ ਤੇਰੇ ਸਾਧ ਸੰਗ,
ਐਸੀ ਕਿਰਪਾ ਕਰੋ ਮਹਾਰਾਜ, ਆਪ ਦੀ ਸਾਧ ਸੰਗਤ ਮਿਲ ਕੇ ਆਪ ਦੇ ਗੁਣਾਨੁਵਾਦ ਉਚਾਰਨ ਕਰੀਏ, ਗਾਈਏ।
ਨਾਨਕ ਸੁਖ ਸਾਲ।
ਇਹੋ ਹੀ ਗੁਰੂ ਸਾਹਿਬ ਜੀ ਕਹਿੰਦੇ ਸਾਲ ਸ੍ਰੇਸ਼ਟ ਸੁਖ ਹੈ, ਇਹੋ ਹੀ ਸੁੱਖਾਂ ਦਾ ਸਾਲ ਘਰ ਹੈ, ਤੇਰੇ ਸਰੂਪ ਦੀ ਪ੍ਰਾਪਤੀ ਦਾ ਕਾਰਨ ਇਹੋ ਹੀ ਹੈ। ਆਪਦੇ ਗੁਣ ਮਿਲ ਕੇ ਸੰਗਤ 'ਚ ਗਾਉਣਾ ਕਰੀਏ, ਐਸੀ ਕਿਰਪਾ ਕਰੋ ਆਪ।
ਬਿਨਉ ਕਰੋ ਕਰਨਾ ਪਤੇ ਪਿਤਾ ਪ੍ਰਤਪਾਲ।
ਗੁਣ ਗਾਵੋ ਤੇਰੇ ਸਾਧ ਸੰਗ, ਨਾਨਕ ਸੁਖ ਸਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।